ਆਹ ਵੀਡੀਓ ਵੇਖ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ ਤੇ ਤੁਹਾਡੇ ਦਿਲ ਨੂੰ ਇੰਨੀ ਠੇਸ ਪਹੁੰਚੇਗੀ ਕਿ ਹੋ ਕੀ ਰਿਹਾ ਅੱਜ ਕੱਲ੍ਹ ਦੇ ਸਮਾਜ ਦੇ ਵਿੱਚ। ਇੱਕ ਸਧਾਰਨ ਜਿਹੇ ਵਿਅਕਤੀ ਨੂੰ guru nanak dev ji ਦਾ ਸਰੂਪ ਬਣਾ ਕੇ ਦੁਨੀਆ ਦੇ ਅੱਗੇ ਪੇਸ਼ ਕੀਤਾ ਜਾ ਰਿਹਾ ਹੈ ਤੇ ਉਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕੀਤਾ ਜਾ ਰਿਹਾ ਤੇ ਲਾਈਕ ਵੀ ਕੀਤਾ ਜਾ ਰਿਹਾ ਹੈ। ਹੋ ਕੀ ਰਿਹਾ ਇਹ ਅੱਜ ਕੱਲ੍ਹ? ਤੁਸੀਂ ਇਸ ਵੀਡੀਓ ਨੂੰ ਮਾੜਾ ਜਿਹਾ ਦੇਖੋ। ਇਸ ਵੀਡੀਓ ਦੇ ਵਿੱਚ ਦੇਖੋ ਕਿ ਇੱਕ ਸਧਾਰਨ ਜਿਹਾ ਵਿਅਕਤੀ guru nanak dev ji ਦੀ ਨਕਲ ਕਰ ਰਿਹਾ ਹੈ। ਇਹ ਨਹੀਂ ਪਤਾ ਕਿ guru nanak dev ji ਵਰਗਾ ਬਣਨਾ ਇੰਨਾ ਆਸਾਨ ਨਹੀਂ। ਲੋਕ ਵੀ ਇੰਨੇ ਮੂਰਖ ਨੇ, ਤਾੜੀਆਂ ਮਾਰ ਰਹੇ ਨੇ, ਮੱਥੇ ਟੇਕ ਰਹੇ ਨੇ ਤੇ ਨੱਚ ਵੀ ਰਹੇ ਨੇ। ਨੰਗੇ ਸਿਰ ਵੀਡੀਓ ਵੀ ਬਣਾਈ ਜਾ ਰਹੀ ਹੈ ਇੱਕ ਬੱਚੇ ਦੇ ਵੱਲੋਂ। ਹੋ ਕੀ ਰਿਹਾ ਇਹ? ਅਤੇ ਉੱਥੇ ਬੈਠੇ ਲੋਕ ਬੜੇ ਚੁੱਪਚਾਪ ਤੇ ਸ਼ਾਂਤ ਸੁਭਾਅ ਨਾਲ ਬੈਠੇ ਨੇ। ਸਿਰਫ ਇੱਥੇ ਹੀ ਬਸ ਨਹੀਂ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਤੇ ਉਸ ਦੇ ਬਰਾਬਰ ਇੱਕ ਕੁਰਸੀ ਡਾਹ ਕੇ ਉਸ ਕੁਰਸੀ ਦੇ ਉੱਪਰ ਉਸ ਵਿਅਕਤੀ ਨੂੰ ਬਿਠਾਇਆ ਗਿਆ ਹੈ। ਫਿਰ ਕਹਿੰਦੇ ਨੇ ਜੀ ਸਿੰਘ ਗਰਮ ਹੋ ਜਾਂਦੇ ਹੈ। ਸਿੰਘ ਗਰਮ ਨਾ ਹੋਣ ਤਾਂ ਫਿਰ ਹੋਵੇ ਕੀ? ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਹਜ਼ਾਰਾਂ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚੇਗੀ, ਹਜ਼ਾਰਾਂ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੇਗੀ। ਇਹ ਵੀਡੀਓ ਉਲਹਾਸ ਨਗਰ ਦੀ ਹੈ, ਜੋ ਕਿ ਬੰਬੇ ਦੀ ਹੈ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਐਸਜੀਪੀਸੀ, ਯਾਨੀ ਕਿ ਜਿਹੜੀਆਂ ਸਾਰੇ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚੇ ਅਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕੇ। ਇਹਦੇ ਵਿੱਚ ਕਸੂਰ ਸਿਰਫ ਉਸ ਵਿਅਕਤੀ ਦਾ ਨਹੀਂ ਜਿਸ ਨੇ guru nanak dev ji ਦਾ ਰੂਪ ਧਾਰਿਆ ਹੋਇਆ ਹੈ ਤੇ ਉਹਨਾਂ ਵਰਗਾ ਬਣਿਆ ਬੈਠਾ ਹੈ। ਇਸ ਦੇ ਵਿੱਚ ਕਸੂਰ ਉਹਨਾਂ ਦਾ ਵੀ ਹੈ ਜਿਹੜੇ ਇਸ ਪ੍ਰੋਗਰਾਮ ਨੂੰ ਕਰਵਾ ਰਹੇ ਨੇ। ਸਾਡੇ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਜੇ ਮੰਨ ਲਓ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੀ ਹੈ ਤਾਂ ਉਹਨਾਂ ਦੇ ਲਈ ਸਖਤ ਤੋਂ ਸਖਤ ਕਾਨੂੰਨ ਬਣਾਏ ਜਾਣ। ਤੁਹਾਡੇ ਇਸ ਵੀਡੀਓ ਬਾਰੇ ਵੀ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।